ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਿਛਲੇ ਦਿਨਾਂ ਵਿੱਚ ਆਪਾਂ ਆਪ ਜੀ ਨਾਲ ਨਿੰਦਿਆ ਦੇ ਟੌਪਿਕ ਤੇ ਸਾਂਝ ਪਾਈ ਸੀ ਕਿ ਨਿੰਦਿਆ ਕਿਤਨੀ ਬੁਰੀ ਹੈ, ਸਾਨੂੰ ਨਿੰਦਿਆ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ। ਸੋ gurbani ਦੇ ਵਿੱਚੋਂ ਵੀ ਆਪ ਜੀ ਨਾਲ ਸਾਂਝ ਪਾਉਂਦੇ ਹਾਂ, ਜੋ ਪਾਵਨ ਅੰਗ 875 ਤੇ ਭਗਤ ਰਵਿਦਾਸ ਜੀ ਗੋਂਡ ਰਾਗ ਦੇ ਅੰਦਰ ਨਿੰਦਿਆ ਦੇ ਬਾਬਤ ਹੋਰ ਵੀ ਖੁਲਾਸਾ ਕਰਦੇ ਆ ਕਿ ਜਿਹੜੀ ਨਿੰਦਿਆ ਹੈ ਇਹ ਇਨਸਾਨ ਦਾ ਕੀ ਕੁਝ ਖੋਹ ਲੈਂਦੀ ਹੈ, ਇਨਸਾਨ ਨਿੰਦਿਆ ਕਰਕੇ ਕੀ ਕੁਝ ਗਵਾ ਲੈਂਦਾ ਹੈ। ਸੋ ਆਓ ਆਪਾਂ ਪਾਵਨ ਸ਼ਬਦ ਦੇ ਰਾਹੀਂ ਆਪ ਜੀ ਨਾਲ ਸਾਂਝ ਪਾਵਾਂਗੇ। ਗੋਂਡ ਜੇ ਉਹ 68 ਤੀਰਥ ਨਾਵੈ, ਜੇ ਉਹ ਦਵਾਦਸ ਸਿਲਾ ਪੂਜਾਵੈ। ਸੋ ਗੁਰੂ ਪਿਆਰ ਵਾਲਿਓ, ਗੋਂਡ ਰਾਗ ਹੈ। ਭਗਤ ਰਵਿਦਾਸ ਜੀ ਕਿਰਪਾ ਕਰਕੇ ਦੱਸ ਰਹੇ ਆ, ਜੇ ਉਹ ਊੜੇ ਦਾ ਮੂੰਹ ਸਾਰੇ ਥਾਈਂ ਖੁੱਲ੍ਹਾ ਆਵੇਗਾ, ਸੋ ਇਸ ਨੂੰ ਉਹ ਨਹੀਂ ਬੋਲਣਾ, ਉਹ ਲੰਮਾ ਕਰਕੇ ਥੋੜ੍ਹਾ ਜਿਹਾ ਦੀਰਘ ਮਾਤਰਾ ਵਿੱਚ ਬੋਲਣਾ ਹੈ। ਕਹਿੰਦੇ ਜੇਕਰ ਉਹ 68 ਤੀਰਥਾਂ ਉੱਤੇ ਜਾ ਕੇ ਇਸ਼ਨਾਨ ਕਰ ਲਵੇ। ਅਗਲੀ ਪੰਕਤੀ ਵਿੱਚ ਫਰਮਾ ਰਹੇ, ਜੇ ਉਹ ਦਵਾਦਸ ਸਿਲਾ ਪੂਜਾਵੈ। ਦੁਆ ਦਾ ਨਾਮ 2 ਹੈ, 10 ਦਾ ਮੀਨਿੰਗ 10 ਹੈ, 2 ਤੇ 10 12। ਕਹਿੰਦੇ 12 ਭਾਵ 10 ਪਾਰਖਦ, ਇੱਕ ਵਿਸ਼ਨੂੰ ਤੇ ਇੱਕ ਲక్ష్ਮੀ ਦੀ ਮੂਰਤੀ। ਇਹਨਾਂ 12 ਸਿਲਾ ਨੂੰ ਉਹ ਪੂਜਣਾ ਕਰੇ, ਭਾਵ ਇਹਨਾਂ ਦੀਆਂ ਜੋ ਸਿਲਾ ਪੱਥਰ ਦੀਆਂ ਮੂਰਤਾਂ ਬਣੀਆਂ ਹੋਈਆਂ ਉਹਨਾਂ ਨੂੰ ਪੂਜਣਾ ਕਰੇ। ਭਾਵ ਜੇਕਰ ਉਹ 12 ਬੈਜਨਾਥ, ਸੋਮਨਾਥ, ਬਦਰੀ, ਨਰੈਣ, ਕੇਦਾਰ, ਵਿਸ਼ੇਸ਼ਵਰ, ਨਾਗੇਸ਼ਵਰ, ਭੀਮ ਸ਼ੰਕਰ ਆਦਿ ਇਹਨਾਂ ਸ਼ਿਵਲਿੰਗਾਂ ਦਾ ਵੀ ਪੂਜਨ ਕਰ ਲਵੇ। ਹੋਰ ਵੀ ਅੱਗੇ ਖੁਲਾਸਾ ਕਰਦੇ ਆ, ਜੇ ਉਹ ਕੂਪ ਤਟਾ ਦੇਵਾਵੈ। ਭਗਤ ਜੀ ਕਹਿੰਦੇ ਜੇ ਇਤਨਾ ਕੁਝ ਕਰਦਾ ਹੋਵੇ, ਜੇਕਰ ਉਹ ਪੁੰਨ ਅਰਥੀ ਕੂਪ ਖੂਹ ਜਾਂ ਤਟਾ ਤਲਾਅ ਬਣਾ ਦੇਵੇ ਵਾ ਖੂਹ ਦੇ ਤਟਾ ਕਿਨਾਰੇ ਧਨ ਦੌਲਤ ਨਾਲ ਪੱਕੇ ਕਰਾ ਦੇਵੇ। ਕਹਿੰਦੇ ਇਤਨਾ ਕੁਝ ਇਨਸਾਨ ਕਰਦਾ ਹੋਵੇ, ਇੰਨੇ ਪੁੰਨ ਦਾਨ, ਇੰਨੇ ਤੀਰਥ, ਕਹਿੰਦੇ ਜੇਕਰ ਉਹ ਨਿੰਦਾ ਕਰ ਲਵੇ। ਦੱਸ ਰਹੇ ਅਗਲੀ ਪੰਕਤੀ ਵਿੱਚ, ਕਰੈ ਨਿੰਦ ਸਭ ਬਿਰਥਾ ਜਾਵੈ। ਹਾਂ, ਜੇਕਰ ਕੋਈ ਇਤਨਾ ਕੁਝ ਕਰਕੇ ਸਾਧ ਸੰਗਤ ਦੀ ਨਿੰਦਿਆ ਅਪਕੀਰਤੀ ਕਰਦਾ ਹੈ, ਕਹਿੰਦੇ ਉਸ ਦਾ ਪੁੰਨ ਦਾਨ ਕੀਤਾ ਹੋਇਆ ਨਿਸਫਲ ਵਿਅਰਥ ਜਾਂਦਾ ਹੈ। ਨਿੰਦਿਆ ਇਤਨੀ ਮਾੜੀ ਹੈ। ਇਸ ਸ਼ਬਦ ਦੇ 4 ਪਦੇ ਹਨ। ਪਹਿਲੇ ਪਦੇ ਵਿੱਚ ਭਗਤ ਜੀ ਦੱਸ ਰਹੇ ਆ ਕਿ ਕੀ ਕੁਝ ਗੁਆਚ ਜਾਂਦਾ ਹੈ। ਦੂਸਰੇ ਪਦੇ ਵਿੱਚ ਫਿਰ ਸਾਰਾ ਕੁਝ ਚੰਗੇ ਕਰਮ ਦੱਸ ਕੇ, ਸਾਧੂਆਂ ਦੀ ਸੰਗਤ ਕਰਕੇ, ਨਾਮ ਜਪ ਕੇ, ਸਾਰੀ ਉਮਰ ਸੇਵਾ ਸਿਮਰਨ ਕਰਕੇ ਜੇਕਰ ਕਹਿੰਦੇ ਨਿੰਦਿਆ ਕਰ ਲਵੇ ਤੇ ਉਹਦਾ ਕੀ ਕੁਝ ਗਵਾਚ ਜਾਂਦਾ ਹੈ। ਆਓ ਦੂਸਰੇ ਪਦੇ ਵਿੱਚ ਆਪਾਂ ਸਾਂਝ ਪਾਉਂਦੇ ਹਾਂ। ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨਹੁ ਨਰਕ ਹੀ ਪਰੈ। ਰਹਾਉ। ਸੋ ਰਹਾਉ ਵਾਲੀਆਂ ਤੁਕਾਂ ਵਿੱਚ ਪਾਤਸ਼ਾਹ ਭਗਤ ਰਵਿਦਾਸ ਜੀ ਦੇ ਰਾਹੀਂ ਫਰਮਾ ਰਹੇ ਕਿ ਸਾਧ ਸ੍ਰੇਸ਼ਟ ਜਨਾਂ ਵਾ ਮਹਾਤਮਾ ਜਨਾਂ ਦਾ ਨਿੰਦਕ, ਅਪਜਸ ਕਰਨ ਵਾਲਾ ਪੁਰਖ ਕੈਸੇ ਭਾਵ ਕਿਸ ਪ੍ਰਕਾਰ ਸੰਸਾਰ ਸਮੁੰਦਰ ਤੋਂ ਤਰ ਸਕਦਾ ਹੈ, ਭਾਵ ਨਹੀਂ ਤਰ ਸਕਦਾ। ਸਰ ਪਰ ਹੁੰਦਾ ਜ਼ਰੂਰ ਬਰ ਜ਼ਰੂਰ ਨਿਸ਼ਚੈ ਕਰਕੇ ਜਾਣਨਾ ਕਰੋ, ਉਹ ਪੁਰਖ ਨਰਕ ਵਿੱਚ ਹੀ ਪੈਂਦਾ ਹੈ। ਰਹਾਉ। ਵਿਸਰਾਮ ਦੇ ਕੇ ਭਗਤ ਜੀ ਅੱਗੇ ਕਿਰਪਾ ਕਰਦੇ ਆ। ਜੇ ਉਹ ਗ੍ਰਹਿਣ ਕਰੈ ਕੁਲ ਖੇਤ। ਹਾਂ, ਜੇਕਰ ਉਹ ਕੁਲ ਖੇਤ ਹੁੰਦਾ ਕੁਰੂਕਸ਼ੇਤਰ ਦੀ ਧਰਤੀ ਉੱਤੇ ਸੂਰਜ ਗ੍ਰਹਿਣ ਲੱਗੇ ਤੋਂ ਪੁੰਨ ਦਾਨ ਕਰੇ ਵਾ ਸੂਰਜ ਗ੍ਰਹਿਣ ਲੱਗੇ ਤੋਂ ਵਿੱਚ ਉੱਥੇ ਕੁਰੂਕਸ਼ੇਤਰ ਵਿੱਚ ਜਾ ਕੇ ਪੁਰਬ ਨੂੰ ਮਨਾਉਣਾ ਕਰੇ ਜਾਂ ਭਾਵ ਇਸ਼ਨਾਨ ਕਰੇ। ਅਰਪੈ ਨਾਰ ਸੀਗਾਰ ਸਮੇਤ। ਅੱਗੇ ਹੋਰ ਦੱਸ ਰਹੇ ਆ ਕਿ ਇੱਥੇ ਹੀ ਬਸ ਨਹੀਂ, ਜੇ ਸੋਨੇ ਚਾਂਦੀ ਤੇ ਸਿੰਗਾਰ ਸੁਹੱਪਣ ਸਮੱਗਰੀ ਦੇ ਸਹਿਤ ਆਪਣੀ ਨਾਰ ਇਸਤਰੀ ਪੰਡਤਾਂ ਆਦਿ ਨੂੰ ਕੁਰੂਕਸ਼ੇਤਰ ਵਿੱਚ ਭੇਟਾ ਭਾਵ ਦਾਨ ਕਰ ਦੇਵੇ, ਕਿਉਂਕਿ ਕਰਮਕਾਂਡੀ ਲੋਕਾਂ ਨੇ ਸੂਰਜ ਗ੍ਰਹਿਣ ਲੱਗੇ ਵਿੱਚ ਕੁਰੂਕਸ਼ੇਤਰ ਦੀ ਧਰਤੀ ਉੱਤੇ ਜਾ ਕੇ ਆਪਣੀ ਇਸਤਰੀ ਨੂੰ ਦਾਨ ਕਰਨਾ ਬਹੁਤਾ ਪੁੰਨ ਮੰਨਿਆ ਹੈ, ਬਹੁਤ ਵੱਡਾ ਪੁੰਨ ਮੰਨਦੇ। ਸਗਲੀ ਸਿਮਰਤ ਸਰਵਨੀ ਸੁਨੈ। ਅੱਗੇ ਦੱਸ ਰਹੇ ਜੇਕਰ ਸਾਰੀਆਂ ਸਿਮਰਤੀਆਂ ਨੂੰ ਸਰਵਨੀ ਕੰਨਾਂ ਨਾਲ ਸੁਣਨਾ ਕਰੇ, ਭਾਵ ਇਤਨਾ ਧਰਮੀ ਬੰਦਾ ਹੋਵੇ। ਕਰੈ ਨਿੰਦ ਕਵਨੈ ਨਹੀਂ ਗੁਨੈ। ਆ ਕਹਿੰਦੇ ਇਤਨਾ ਕੁਝ ਕਰਕੇ ਜੇਕਰ ਉਹ ਕਿਸੇ ਦੀ ਨਿੰਦਿਆ ਕਰ ਦਿੰਦਾ ਹੈ, ਸਾਧੂ ਮਹਾਤਮਾ ਦੀ ਨਿੰਦਿਆ ਕਰਦਾ ਹੈ, ਕਿਸੇ ਦੀ ਵੀ ਨਿੰਦਿਆ ਕਰਦਾ ਹੈ, ਭਾਵ ਨਿੰਦਕ ਹੈ, ਤੇ ਕਹਿੰਦੇ ਇਹਨਾਂ ਪੁੰਨ ਦਾਨ ਜਾਂ ਸਿਮਰਤੀਆਂ ਆਦਿ ਦਾ ਸੁਣਿਆ ਪਾਠ ਕਿਸੇ ਵੀ ਗੁਣੈ ਗੁਣ ਭਾਵ ਲੇਖੇ ਵਿੱਚ ਨਹੀਂ ਪੈਂਦਾ, ਕਿਸੇ ਵੀ ਉਹ ਹਿਸਾਬ ਕਿਤਾਬ ਵਿੱਚ ਨਹੀਂ ਆਉਂਦਾ। ਜੇ ਉਹ ਅਨਿਕ ਪ੍ਰਸਾਦ ਕਰਾਵੈ। ਹਾਂ, ਜੇਕਰ ਉਹ ਅਨੇਕਾਂ ਪ੍ਰਕਾਰ ਦੇ ਬਹੁਤ ਪ੍ਰਕਾਰ ਦੇ ਭੋਜਨ ਬ੍ਰਾਹਮਣਾਂ ਨੂੰ ਕਰਾਵੇ, ਹੁੰਦਾ ਕਰਾਉਣਾ ਕਰੇ, ਖਵਾਉਣਾ ਕਰੇ, ਛਕਾਉਣਾ ਕਰੇ, ਵਾ ਠਾਕੁਰਾਂ ਆਦਿ ਨੂੰ ਭੋਗ ਲਗਾਉਣਾ ਕਰੇ।
ਭੂਮ ਦਾਨ ਸੋਭਾ ਮੰਡਪ ਪਾਵੈ। ਹਾਂ, ਜੇਕਰ ਭੂਮ ਹੁੰਦਾ ਧਰਤੀ ਦਾ ਦਾਨ ਵੀ ਕਰੇ, ਮੰਡਪ ਹੁੰਦਾ ਹਵੇਲੀਆਂ ਆਦਿ ਬਣਾ ਕੇ ਦਾਨ ਕਰਕੇ ਲੋਕਾਂ ਵਿੱਚ ਸੋਭਾ ਜਸ ਪਾਉਣਾ ਕਰੇ, ਵਾ ਭੂਮੀ ਦਾਨ ਕਰਕੇ ਮੰਡਪ ਜਗਤ ਵਿੱਚ ਸੋਭਾ ਪਾਉਣਾ ਕਰੇ, ਵਾ ਭੂਮੀ ਦਾ ਦਾਨ ਕਰੇ ਤੇ ਮੰਡਪ ਸਭਾ ਵਾਲੀਆਂ ਥਾਵਾਂ ਬਣਾ ਕੇ ਲੋਕਾਂ ਵਿੱਚ ਸੋਭਾ ਪਾਉਣਾ ਕਰੇ, ਆਪਣੀ ਜੈ ਜੈਕਾਰ ਕਰਾ ਲਵੇ। ਆਪਣਾ ਬਿਗਾਰ ਬਿਰਾਨਾ ਸਾਂਢੈ। ਇੱਥੇ ਹੀ ਬਸ ਨਹੀਂ, ਭਗਤ ਜੀ ਹੋਰ ਦੱਸ ਰਹੇ ਆ, ਜੇਕਰ ਕਹਿੰਦੇ ਆਪ ਦਾ ਕਾਰਜ ਵਿਗਾੜ ਕੇ ਬਿਗਾਨੇ ਪਰਾਏ ਦਾ ਕਾਰਜ ਸਾਂਢੈ ਸੰਵਾਰ ਦੇਵੇ, ਭਾਵ ਇਤਨਾ ਉਪਕਾਰੀ ਹੋਵੇ। ਉਪਕਾਰੀ ਦਾ ਨਾਮ ਹੀ ਪਰਉਪਕਾਰੀ ਤਾਂ ਹੀ ਪਾਇਆ, ਪਰਾਏ ਦਾ ਕੰਮ ਕਰ ਦੇਣਾ, ਆਪਣਾ ਭਾਵੇਂ ਘਿਓ ਦਾ ਘੜਾ ਰੁੜਦਾ ਹੋਵੇ ਉਹਦਾ ਖਿਆਲ ਨਹੀਂ ਕਰਨਾ, ਕਿਸੇ ਦਾ ਭਲਾ ਪਹਿਲਾਂ ਕਰਨਾ, ਉਸ ਨੂੰ ਕਹਿੰਦੇ ਆਪਣਾ ਬਿਗਾਰ ਬਿਰਾਨਾ ਸਾਂਢੈ। ਕਹਿੰਦੇ ਇਤਨਾ ਕੁਝ ਕਰਦਾ ਹੋਵੇ, ਆਪਣਾ ਕੰਮਕਾਰ ਵੇਖਦਾ ਨਾ ਹੋਵੇ, ਭਾਵੇਂ ਵਿਗੜਦਾ ਵਿਗੜ ਜਾਵੇ, ਕਿਸੇ ਦਾ ਸਵਾਰਦਾ ਹੋਵੇ, ਇੰਨਾ ਧਰਮੀ ਇਨਸਾਨ ਹੋਵੇ, ਇੰਨਾ ਉਹ ਵਧੀਆ ਇਨਸਾਨ ਹੋਵੇ। ਕਰੈ ਨਿੰਦ ਬਹੁ ਜੋਨੀ ਹੰਢੈ। ਹਾਂ ਦੱਸ ਰਹੇ, ਪਰੰਤੂ ਜੇਕਰ ਸਾਧ ਸੰਗਤ ਜਾਂ ਸਾਧੂਆਂ ਦਾ ਅਪਜਸ ਕਰਦਾ ਹੈ, ਨਿੰਦਿਆ ਕਰਦਾ, ਬਹੁਤ ਸਾਰੀਆਂ ਜੋਨੀ ਜੂਨੀਆਂ ਵਿੱਚ ਹੰਢੈ ਫਿਰਦਾ ਹੈ, ਬਹੁਤ ਸਾਰੀਆਂ ਜੂਨੀਆਂ ਨੂੰ ਹੰਢਾਉਂਦਾ ਹੈ, ਭਾਵ ਉਹਨੂੰ ਬੜੀਆਂ ਜੂਨੀਆਂ ਵਿੱਚ ਹੰਢਣਾ ਪੈਂਦਾ। ਨਿੰਦਾ ਕਹਾ ਕਰੋ ਸੰਸਾਰਾ, ਨਿੰਦਕ ਕਾ ਪ੍ਰਗਟ ਪਾਹਾਰਾ। ਹੇ ਸੰਸਾਰਾ ਜਗਤ ਦੇ ਜੀਵੋ, ਤੁਸੀਂ ਸਾਧ ਸਤਸੰਗਤ ਜਾਂ ਸਾਧੂਆਂ ਦਾ ਅਪਜਸ ਕਰਨ ਵਾਸਤੇ ਕਰਦੇ ਹੋ, ਕਿਉਂਕਿ ਅਪਕੀਰਤੀ ਨਿੰਦਕ ਕਰਨ ਵਾਲੇ ਪੁਰਖ ਦਾ ਅਪਜਸ ਰੂਪੀ ਪਹਾਰਾ ਪਸਾਰਾ ਸੰਸਾਰ ਵਿੱਚ ਪ੍ਰਤੱਖ ਹੁੰਦਾ ਹੈ। ਪਤਾ ਲੱਗ ਜਾਂਦਾ ਇਹ ਸਾਕਤ ਪੁਰਸ਼ ਹੈ, ਇਹ ਨਿੰਦਕ ਪੁਰਸ਼ ਹੈ, ਇਸ ਦੇ ਕੋਲ ਕੋਈ ਖਲੋਇਓ ਨਾ। ਕਹਿੰਦੇ ਇਤਨਾ ਉਹ ਬੁਰਾ ਇਨਸਾਨ ਹੋ ਜਾਂਦਾ, ਭਾਵ ਸੰਸਾਰਿਕ ਪਸਾਰੇ ਵਿੱਚ ਨਿੰਦਕ ਪੁਰਖ ਦਾ ਅਪਜਸ ਪ੍ਰਗਟ ਹੁੰਦਾ ਹੈ। ਨਿੰਦਕ ਸੋਧ ਸਾਧ ਵਿਚਾਰਿਆ। ਹਾਂ, ਨਿੰਦਕ ਅਪਕੀਰਤੀ ਕਰਨ ਵਾਲੇ ਪੁਰਖਾਂ ਦੇ ਕਰਮਾਂ ਦੇ ਫਲ ਬਾਬਤ ਭਲੀ ਪ੍ਰਕਾਰ ਮਹਾਤਮਾ ਜਨਾਂ ਨੇ ਵੇਦਾਂ ਸ਼ਾਸਤਰਾਂ ਦੁਆਰਾ ਸੋਧ ਸਾਧ ਖੋਜ ਖੋਜ ਕੇ ਵਿਚਾਰਨਾ ਕੀਤਾ ਹੈ। ਅਖੀਰ ਇਹੋ ਸਿਧਾਂਤ ਦੱਸਿਆ ਕਿ ਨਿੰਦਕ ਪੁਰਖ ਭਾਵੇਂ ਕਿਤਨੇ ਵੀ ਉਹ ਸਾਧਨ ਕਰ ਲਵੇ, ਕਰਮ ਧਰਮ ਕਰ ਲਵੇ, ਉਸ ਦੀ ਕਲਿਆਣ ਨਹੀਂ ਹੁੰਦੀ। ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਜੋੜ।
ਭਗਤ ਰਵਿਦਾਸ ਜੀ ਕਹੋ ਤੋਂ ਭਾਵ ਕਥਨ ਕਰਦੇ ਹਨ ਕਿ ਨਿੰਦਿਆ ਕਰਨ ਵਾਲਾ ਪਾਪੀ ਗੁਨਾਹੀ ਪੁਰਖ ਨਰਕ ਵਿੱਚ ਸਿਧਾਰਿਆ ਜਾਂਦਾ ਹੈ। ਸੋ ਮਗਰ ਜੋ ਜੋੜ ਲਿਖਿਆ ਹੈ, ਇਹ ਜੋ ਆਪ ਜੀ ਅੰਕ ਦਰਸ਼ਨ ਕਰ ਰਹੇ ਸ਼ਬਦ ਦੇ, ਇਹ ਜੋ 4 ਅੰਕ ਲੱਗਾ ਹੈ, ਇਹਦਾ ਮਤਲਬ ਹੈ ਕਿ ਇੱਥੇ ਇਸ ਸ਼ਬਦ ਦੇ 4 ਪਦੇ ਆਏ ਸਨ। ਸੋ ਜੋ 2 ਅੰਕ ਲੱਗਾ ਹੈ, ਇਹ ਭਗਤ ਰਵਿਦਾਸ ਜੀ ਦੇ ਇਸ ਰਾਗ ਦੇ ਵਿੱਚ ਗੋਂਡ ਰਾਗ 'ਚ 2 ਸ਼ਬਦ ਹੀ ਆਏ ਹਨ। ਸੋ ਜੋ 11 ਲੱਗਾ ਹੈ, ਇਸ ਦਾ ਮਤਲਬ ਹੈ ਭਗਤ ਕਬੀਰ ਜੀ ਦੇ 11 ਸ਼ਬਦ ਆਏ ਇੱਥੋਂ ਤੱਕ। ਜੋ 7 ਸ਼ਬਦ ਅੰਕ ਲੱਗਾ ਹੈ, ਇਸ ਤੋਂ ਭਾਵ ਹੈ ਭਗਤ ਨਾਮਦੇਵ ਜੀ ਦੇ 7 ਸ਼ਬਦ ਆਏ ਹਨ। 2 ਜੋ ਅੰਕ ਲੱਗਾ ਹੈ, ਇਸ ਦਾ ਭਾਵ ਹੈ ਭਗਤ ਰਵਿਦਾਸ ਜੀ ਦੇ 2 ਸ਼ਬਦ ਹਨ। ਜੋ 6 ਅੰਕ ਲੱਗਾ ਹੈ, ਇਸ ਤੋਂ ਭਾਵ ਹੈ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਇਹ ਜੋ 6 ਸ਼ਬਦ ਆਏ ਹਨ। ਸੋ ਕੁੱਲ ਜੋੜ ਜਿਹੜਾ ਹੈ, ਜੋ ਅੱਗੇ 2 ਅੰਕ ਲੱਗਾ ਹੈ, ਇਸ ਤੋਂ 23 ਅੰਕ ਲੱਗਾ ਹੈ, ਇਸ ਤੋਂ ਭਾਵ ਸ੍ਰੀ ਗੁਰੂ ਅਰਜਨ ਦੇਵ ਜੀ ਦੇ 23 ਸ਼ਬਦ ਆਏ ਹਨ। ਸੋ ਇੱਥੇ ਲਿਖਾਈ ਦੇ ਵਿੱਚ, ਛਪਾਈ ਦੇ ਵਿੱਚ ਫਰਕ ਪਿਆ ਹੋਵੇਗਾ, ਵੈਸੇ 23 ਆਉਣਾ ਸੀ, ਇੱਥੇ 2 ਲਿਖਿਆ ਹੈ। ਸੋ ਇਹ ਜੋ ਅੰਕ ਹੈ ਗਲਤ ਥੋੜ੍ਹਾ ਜਿਹਾ ਛਪਾਈ ਵੇਲੇ ਸ਼ਾਇਦ ਲਿਖਿਆ ਗਿਆ। ਸੋ 23 ਤੋਂ ਭਾਵ ਸ੍ਰੀ ਗੁਰੂ ਅਰਜਨ ਦੇਵ ਜੀ ਦੇ 23 ਸ਼ਬਦ ਆਏ ਹਨ। ਸੋ ਕੁੱਲ ਜਿਹੜਾ ਜੋੜ ਉਹ 49 ਬਣਦਾ ਹੈ। ਕੁੱਲ ਹੁਣ ਤੱਕ ਇੱਥੇ 49 ਸ਼ਬਦ ਸਮਾਪਤ ਹੋਏ ਹਨ। ਸੋ ਇਹ ਸੀ ਪਾਵਨ ਭਗਤ ਰਵਿਦਾਸ ਜੀ ਦੇ ਇੱਕ ਜੋ ਸਮਾਪਤੀ ਵਾਲਾ ਇਸ ਰਾਗ ਦੇ ਵਿੱਚ ਸ਼ਬਦ ਹੈ ਉਸ ਦੀ ਵਿਚਾਰ, ਜੋ ਨਿੰਦਾ ਪ੍ਰਤੀ ਭਗਤ ਜੀ ਸਾਨੂੰ ਦੱਸ ਕੇ ਆਏ ਆ ਕਿ ਭਾਈ ਨਿੰਦਿਆ ਕਰਨੀ ਕਿਤਨੀ ਬੁਰੀ ਹੈ, ਨਿੰਦਿਆ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ। ਇਤਨਾ ਕੁਝ ਕਰਕੇ ਪੁੰਨ ਦਾਨ ਭਗਤੀ ਕਰਕੇ ਜੇਕਰ ਅਸੀਂ ਨਿੰਦਿਆ ਕਰ ਬੈਠਦੇ ਹਾਂ ਤੇ ਸਾਡਾ ਕਿਸੇ ਵੀ ਅਰਥ ਨਹੀਂ, ਲੇਖੇ ਨਹੀਂ ਪੈਂਦਾ। ਭੁੱਲਾਂ ਨਾ ਚਿਤਾਰਨੀਆਂ, ਕਿਸੇ ਵੇਲੇ ਬਾਣੀ ਪੜ੍ਹਦਿਆਂ, ਨਾਮ ਜਪਦਿਆਂ, ਵਿਚਾਰ ਕਰਦਿਆਂ ਪੰਕਤੀਆਂ ਅੱਗੇ ਪਿੱਛੇ ਹੋ ਜਾਂਦੀਆਂ, ਭੁੱਲ ਚੁੱਕ ਹੋ ਜਾਂਦੀ ਹੈ। ਆਪ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣਹਾਰ ਪਿਤਾ ਹਨ, ਬਖਸ਼ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।